ਇਹ ਕੋਈ ਫਿਲਮ ਦਾ ਦ੍ਰਿਸ਼ ਨਹੀਂ, ਬਲਕਿ ਇੱਕ ਸੱਚਾਈ ਹੈ। ਇਹ ਉਹ ਤਸਵੀਰਾਂ ਜੋ ਤੁਸੀਂ ਆਪਣੇ ਫੋਨ ਦੀ ਸਕਰੀਨ ਦੇ ਉੱਪਰ ਦੇਖ ਰਹੇ ਹੋ, ਜਿੱਥੇ ਕਿ ਸਿੱਖਿਆ ਸਥਾਨ ਦੇ ਕਮਰੇ ਦੇ ਵਿੱਚ ਗੂੰਜਦੀਆਂ ਨੇ ਗੋਲੀਆਂ ਦੀ ਆਵਾਜ਼। ਬਣ ਜਾਂਦਾ ਹੈ ਤਣਾਅਪੂਰਨ ਮਾਹੌਲ ਤੇ ਖੌਫਨਾਕ ਮੰਜ਼ਰ। ਜਿੱਥੇ ਕਲਮ ਚੱਲਣੀ ਚਾਹੀਦੀ ਸੀ, ਉੱਥੇ ਗੋਲੀਆਂ ਚੱਲਦੀਆਂ ਨੇ। ਜਿੱਥੇ ਨੌਜਵਾਨ ਆਪਣਾ ਭਵਿੱਖ ਸੁਧਾਰਨ ਆਉਂਦੇ ਨੇ ਤੇ ਉੱਥੇ ਹੀ ਉਹੀ ਨੌਜਵਾਨ ਆਪਣਾ ਵਿਕਰਾਲ ਰੂਪ ਧਾਰ ਲੈਂਦੇ ਨੇ। ਸਿੱਖਿਆ ਦੇ ਮੰਦਰ ਵਿੱਚ ਖੂਨ ਅਤੇ ਹਿੰਸਾ ਦੀਆਂ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ, ਜਿਸ ਨੇ ਪੂਰੇ ਸ਼ਹਿਰ ਨੂੰ ਹਿਲਾ ਕੇ ਰੱਖ ਦਿੱਤਾ ਹੈ। ਕੀ ਸੀ ਪੂਰਾ ਮਾਮਲਾ, ਕਿਉਂ ਬਣਿਆ ਅਜਿਹਾ ਖੌਫਨਾਕ ਮੰਜ਼ਰ, ਪੂਰੀ ਕਹਾਣੀ ਦੱਸਾਂਗੇ। ਅਸਲ ਸੱਚ ਕੀ ਹੈ, ਉਸ ਤੋਂ ਪਹਿਲਾਂ ਤੁਸੀਂ ਤਸਵੀਰਾਂ ਤੇ ਇੱਕ ਵਾਰ ਨਜ਼ਰ ਮਾਰ ਲਓ, ਫਿਰ ਦੱਸਦੇ ਹਾਂ ਕਿ ਆਖਿਰ ਕੀ ਹੈ ਪੂਰਾ ਮਾਮਲਾ। ਜਿਹੜੀਆਂ ਤਸਵੀਰਾਂ ਤੁਸੀਂ ਹੁਣੇ-ਹੁਣੇ ਦੇਖੀਆਂ ਆਪਣੇ ਫੋਨ ਦੀ ਸਕਰੀਨ ਦੇ ਉੱਪਰ, ਇਹ ਬਟਾਲਾ ਸ਼ਹਿਰ ਦੀਆਂ ਨੇ। ਬਟਾਲਾ ਸ਼ਹਿਰ ਦੇ ਆਇਲ ਸੈਂਟਰ ਦੇ ਵਿੱਚ ਕੁਝ ਨੌਜਵਾਨ ਜਿਹੜੇ ਉਹ ਦਾਖਲ ਹੁੰਦੇ ਨੇ ਤੇ ਦਾਖਲ ਹੁੰਦੇ ਸਾਰ ਹੀ ਆਇਲ ਸੈਂਟਰ ਦੇ ਮਾਲਕ ਦੇ ਨਾਲ ਬਹਿਸਬਾਜ਼ੀ ਸ਼ੁਰੂ ਕਰ ਦਿੰਦੇ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਉਹਨਾਂ ਨੌਜਵਾਨਾਂ ਨੇ ਸੈਂਟਰ ਦੇ ਮਾਲਕ ਉੱਤੇ ਹਮਲਾ ਵੀ ਕੀਤਾ ਹੈ ਅਤੇ ਸੈਂਟਰ ਮਾਲਕ ਦੀਪਕ ਕੁਮਾਰ ਅਤੇ ਬਲਜਿੰਦਰ ਸਿੰਘ ਦੇ ਵੱਲੋਂ ਜੋ ਕਹਾਣੀ ਦੱਸੀ ਗਈ ਹੈ, ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਹ ਆਪਣੇ ਸੈਂਟਰ ਦੇ ਉੱਤੇ ਬੈਠੇ ਸਨ ਤਾਂ ਅਚਾਨਕ ਹੀ ਕੁਝ ਨੌਜਵਾਨ ਨੇ ਉਹਨਾਂ ਦੇ ਸੈਂਟਰ ਤੇ ਹਮਲਾ ਕਰ ਦਿੱਤਾ ਹੈ। ਪਹਿਲਾਂ ਉਹਨਾਂ ਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਤੇ ਫਾਇਰ ਵੀ ਕੀਤੇ ਗਏ। ਜਦ ਉਹਨਾਂ ਆਪਣੇ ਬਚਾਵ ਲਈ ਆਪਣੀ ਲਾਇਸੈਂਸ ਪਿਸਟਲ ਦੇ ਨਾਲ ਫਾਇਰ ਕੀਤੇ ਤਾਂ ਉਸ ਲੜਾਈ ਦੌਰਾਨ ਹਮਲਾ ਕਰਨ ਵਾਲੇ ਨੌਜਵਾਨ ਪਿਸਤੌਲ ਵੀ ਖੋਹ ਕੇ ਫਰਾਰ ਹੋ ਗਏ। ਉੱਥੇ ਹੀ ਇਸ ਪੂਰੇ ਮਾਮਲੇ ਦੀ ਸੀਸੀਟੀਵੀ ਫੁਟੇਜ ਜਿਹੜੀ ਹੈ ਉਹ ਵੀ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਸੈਂਟਰ ਮਾਲਕ ਦਾ ਇਹ ਕਹਿਣਾ ਕਿ ਹਮਲੇ ਪਿੱਛੇ ਛੋਟੀ ਜਿਹੀ ਵਜ੍ਹਾ ਹੈ, ਜੋ 2 ਦਿਨ ਪਹਿਲਾਂ ਉਹਨਾਂ ਦੀ ਪ੍ਰਾਈਵੇਟ ਪਾਰਕਿੰਗ ਕੋਈ ਐਕਟਿਵਾ ਲਗਾ ਕੇ ਚਲਾ ਗਿਆ ਸੀਗਾ। ਜਦ ਕਾਫੀ ਸਮੇਂ ਤੱਕ ਲੈਣ ਨਹੀਂ ਆਏ ਤਾਂ ਉਹਨਾਂ ਨੇ ਉਸ ਐਕਟਿਵਾ ਨੂੰ ਆਪਣੇ ਕੋਲ ਰੱਖ ਲਿਆ ਸੀ, ਜਦਕਿ ਬਾਅਦ ਵਿੱਚ ਜਦੋਂ ਉਹ ਵਾਪਸ ਆਏ ਤਾਂ ਉਹਨਾਂ ਨੂੰ ਐਕਟਿਵਾ ਵੀ ਦੇ ਦਿੱਤੀ ਗਈ ਸੀ। ਉਸੇ ਹੀ ਗੱਲ ਨੂੰ ਲੈ ਕੇ ਰੰਜਿਸ਼ ਰੱਖ ਕੇ ਉਹਨਾਂ ਨੌਜਵਾਨਾਂ ਨੇ ਉਹਨਾਂ ਦੇ ਉੱਪਰ ਹਮਲਾ ਕਰ ਦਿੱਤਾ ਹੈ। ਪਰ ਇੱਥੇ ਇੱਕ ਸਵਾਲ ਬਣ ਜਾਂਦਾ ਹੈ ਕਿ ਅਸੀਂ ਤਾਂ ਐਕਟਿਵਾ ਸਾਂਭੀ ਹੋਈ ਸੀ, ਪਰ ਇਹਨਾਂ ਨੂੰ ਇਹ ਗੱਲ ਰੰਜਿਸ਼ਨ ਕਿੱਥੋਂ ਲੱਗ ਗਈ, ਜਿਸ ਕਰਕੇ ਉਹਨਾਂ ਨੌਜਵਾਨਾਂ ਦੇ ਵੱਲੋਂ ਆਇਲ ਸੈਂਟਰ ਦੇ ਮਾਲਕ ਦੇ ਉੱਪਰ ਹਮਲਾ ਕੀਤਾ ਗਿਆ ਹੈ, ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ, ਉਹਨਾਂ ਤੇ ਫਾਇਰਿੰਗ ਵੀ ਕੀਤੀ ਗਈ। ਪੂਰੀ ਘਟਨਾ ਤੋਂ ਬਾਅਦ ਦੱਸ ਦਈਏ ਕਿ ਇਲਾਕੇ ਦੇ ਵਿੱਚ ਡਰ ਦਾ ਮਾਹੌਲ ਬਣ ਗਿਆ ਹੈ ਅਤੇ ਪੁਲਿਸ ਨੂੰ ਸੂਚਨਾ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚਦੀ ਹੈ ਅਤੇ ਉਹਨਾਂ ਦੇ ਵੱਲੋਂ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਜਾਂਚ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ।
ਗੱਲ ਵੀਰ ਜੀ, ਜਦੋਂ ਮੈਂ ਪਹਿਲਾਂ ਵੀ ਦੱਸ ਚੁੱਕਾ, ਬਾਕੀ ਪੱਤਰਕਾਰ ਤੁਹਾਡੇ ਸਾਰਿਆਂ ਨੂੰ, ਗੱਲ ਕੋਈ ਵੀ ਨਹੀਂ ਹੈ ਜੀ, ਸਿੰਪਲ ਜਿਹੀ ਗੱਲ ਹੈ।
1200 ਓਵਰ ਦੇ ਅਨਨੋਨ ਮੁੰਡੇ ਨੇ, ਅਸੀਂ ਨਹੀਂ ਜਾਣਦੇ। ਆ ਕੇ ਥੱਲੇ ਪਹਿਲਾਂ ਵੱਡੇ ਬ੍ਰਦਰ ਲੜ ਪਏ ਆ ਰੈਸਟੋਰੈਂਟ ਦੇ ਅੰਦਰ। ਉੱਥੇ ਉਹਨਾਂ ਨੇ ਤੂੰ ਤੂੰ ਮੈਂ ਮੈਂ ਬਹਿਸ ਬਜਾਈ ਹੋਈ ਆ। ਫਿਰ ਮੈਂ ਤੇ ਇੱਕ ਛੋਟਾ ਬ੍ਰਦਰ ਇੱਥੇ ਬੈਠੇ ਸੀ, ਆਪਾਂ ਥੱਲੇ ਗਏ ਆ ਤੇ ਅਗਰੈਸਿਵ ਸਮਝਾਇਆ, ਕੋਈ ਗੱਲ ਨਹੀਂ ਸੀ। ਇੱਕ ਨਿੱਕੀ ਜਿਹੀ ਸਕੂਟੀ ਦੀ ਗੱਲ ਸੀ, ਉਤੋਂ ਉਹਨੇ ਸਾਨੂੰ ਕੁੱਟਣਾ ਸ਼ੁਰੂ ਕੀਤਾ ਵਾ। ਤੁਹਾਡੇ ਸਾਹਮਣੇ ਹੀ ਹੈ, ਵੱਡੇ ਬ੍ਰਦਰ ਕੁੱਟੇ, ਮੈਨੂੰ ਵੀ, ਛੋਟੇ ਨੂੰ ਵੀ ਕੁੱਟ ਕੇ ਗਏ ਨੇ ਤੇ ਉਹਨਾਂ ਨੇ ਰਿਵਾਲਵਰ ਕੱਢੇ, ਆਪਣੇ ਪਿਸਟਲ ਫਾਇਰ ਕੀਤੇ। ਅਸੀਂ ਵੀ ਜਵਾਬੀ ਆਪਣੇ ਰਿਵਾਲਵਰ ਕੱਢੇ ਆ ਤੇ ਉਸੇ ਕੁੱਟਣ ਖੋਏ 'ਚ ਸਾਡੀ ਰਿਵਾਲਵਰ ਜਿਹੜਾ ਇੱਕ 32 ਬੋਰ ਦਾ ਲੈ ਗਏ, ਮੇਰਾ ਲਾਇਸੈਂਸੀ ਰਿਵਾਲਵਰ।
ਕਾਰਨ ਕੀ ਸੀ?
ਹਾਂਜੀ?
ਕਾਰਨ ਕੀ?
ਕਾਰਨ ਇੱਕ ਸਕੂਟੀ ਦਾ ਕਾਰਨ ਸੀ ਮੇਨ। ਇੱਕ ਲੇਡੀ ਸੀ, ਇੱਕ ਲੜਕਾ ਆਇਆ, 3-4 ਦਿਨ ਪਹਿਲਾਂ ਦੀ ਗੱਲ ਹੈ ਸ਼ਾਇਦ। ਬਾਹਰ ਸਕੂਟੀ ਲਾਈ ਹੈ, ਸਾਡੀ ਆਪਣੀ ਪ੍ਰਾਈਵੇਟ ਪ੍ਰਾਪਰਟੀ ਹੈ, ਲਾ ਕੇ ਤੇ ਗੱਡੀ ਬਹਿ ਕੇ ਚੱਲ ਗਏ ਆ। ਅਸੀਂ ਵੇਖਿਆ ਤੇ ਚੁੱਕ ਕੇ ਮੁੰਡੇ ਨੇ ਕਿਹਾ ਕਿ ਅੰਦਰ ਕਰਦੇ, ਆਣਗੇ ਸਮਝਾ ਕੇ ਦੇ ਦਾਂਗੇ। ਉਹ ਆਏ, ਹਾਂਜੀ ਤੁਹਾਡੀ ਸਕੂਟੀ ਅੰਦਰ ਲਾਈ ਹੈ, ਤੁਸੀਂ ਇੱਦਾਂ ਅਨਨੈਸੈਸਰੀ ਪਾਰਕਿੰਗ ਥੋੜ੍ਹਾ, ਬੱਸ ਸਟੈਂਡ ਪਾਰਕਿੰਗ ਬਣੀ, ਉੱਥੇ ਲਾਓ। ਤੇ ਉਹ ਚੁੱਕ ਕੇ ਸਕੂਟੀ ਵਾਪਸ ਕਰਤੀ ਹੈ, ਕੋਈ ਗੱਲਬਾਤ ਨਹੀਂ। ਉਦੋਂ ਉਹ ਸੌਰੀ ਫੀਲ ਕਰਕੇ ਗਿਆ ਲੜਕਾ। ਅੱਜ ਪਤਾ ਨਹੀਂ ਕਿਹੜੀ ਰੰਜਿਸ਼ ਨਾਲ ਉਹ 15 ਤੋਂ 20 ਮੁੰਡੇ ਲੈ ਕੇ ਆਇਆ।
ਅੱਛਾ, ਕਿੰਨੇ ਕੁ ਫਾਇਰ ਹੋਏ?
ਉਹ ਦੇਖੋ, ਇੱਕ ਦੋ ਫਾਇਰ ਮੇਰੇ ਕੋਲ ਹੋਇਆ, ਆਪਣੇ ਜਵਾਬੀ ਫਾਇਰ ਵਿੱਚ ਰਿਕਾਰਡਿੰਗ 'ਚ ਹੈ। ਕਰਨਾ ਨਹੀਂ ਕਰਦੇ ਤਾਂ ਮਾਰ ਦੇਣਾ ਸੀ ਹੁਣ ਕਿਸੇ ਨੂੰ। ਤੇ ਉਹਨਾਂ ਨੇ ਵੀ ਫਾਇਰ ਕੱਢੇ ਆ, ਵੱਡੇ ਬ੍ਰਦਰ ਨੇ ਵੀ ਕੱਢੇ ਆ, ਕੋਈ ਚਾਰ ਪੰਜ ਫਾਇਰ ਹੋਏ ਆ।
ਅੱਜ ਸੂਚਨਾ ਪ੍ਰਾਪਤ ਹੋਈ ਕਿ ਨਿਊ ਵੈਬਰਜ ਅਕੈਡਮੀ ਆ ਵਿਦ ਰੈਸਟੋਰੈਂਟ ਹੈ, ਇਹਨਾਂ ਦੇ ਇੱਥੇ ਬਾਹਰ ਕੋਈ ਫਾਇਰਿੰਗ ਹੋਈ ਹੈ। ਇਹ ਸੂਚਨਾ ਮਿਲਣ ਦੇ ਆਧਾਰ ਤੇ ਆਪਾਂ ਪੁੱਜੇ ਇੱਥੇ ਤੇ ਸੀਸੀਟੀਵੀ ਕੈਮਰੇ ਜੋ ਇਹਨਾਂ ਦੀ ਸਟੇਟਮੈਂਟ ਵਗੈਰਾ ਰਿਕਾਰਡ ਕਰ ਰਹੇ ਹਾਂ। ਜੋ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਜੋ ਦੋਸ਼ੀ ਪਾਇਆ ਗਿਆ, ਉਹਦੇ ਖਿਲਾਫ ਕਾਰਵਾਈ ਹੋਵੇਗੀ।
ਕਿੰਨੀਆਂ ਕੁ ਗੋਲੀਆਂ ਚੱਲੀਆਂ ਤੇ ਕਿੰਨੇ ਜ਼ਖਮੀ ਹੋਏ?
ਨਹੀਂ, ਅਜੇ ਪੁੱਜੇ ਹੀ ਆ, ਜ਼ਖਮੀ ਬਾਰੇ ਵੀ ਕੋਈ ਸੂਚਨਾ ਨਹੀਂ ਆਇਆ ਤੇ ਬਾਕੀ ਕਿੰਨੀਆਂ ਗੋਲੀਆਂ ਚੱਲੀਆਂ ਇਹਦੇ ਬਾਰੇ ਵੀ ਆਪਾਂ ਹਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਕੋਈ ਖੋਹ ਵੀ ਹੋਈ ਹੈ ਕਿਸੇ ਪ੍ਰਕਾਰ ਦੀ ਇੱਥੇ ਹਥਿਆਰ ਦੀ?
ਅਜੇ ਆਪਾਂ ਪੁੱਜੇ ਹਾਂ ਇੱਥੇ, ਹਜੇ ਤੱਕ ਇਹ ਕਲੀਅਰ ਨਹੀਂ ਹੈਗਾ ਕੁਛ ਵੀ। ਬਾਕੀ ਜੋ ਇਨਵੈਸਟੀਗੇਸ਼ਨ ਆਉਂਦਾ, ਬਾਕੀ ਦੇਖ ਲੈਂਦੇ ਹਾਂ।